ਪਹਿਲਾਂ ਤਾਂ ਬਾਲਾ ਜੀ ਮਹਾਰਾਜ ਦੀ ਜੈ। ਅੱਜ ਜੋ ਬਾਲਾ ਜੀ ਮਹਾਰਾਜ ਦੇ ਹਨੂਮਾਨ ਮੰਦਿਰ ਦੇ ਵਿੱਚ ਪੁਰਾਣੀ ਦਾਣਾ ਮੰਡੀ ਵਿਖੇ ਲੰਗਰ ਲਗਾਇਆ ਗਿਆ ਹੈ, ਇਹ ਲੰਗਰ ਸਾਡੇ ਸ਼ਾਮ ਲਾਲ ਗਰਗ, ਗੋਗੀ ਜੀ, ਪੱਪੂ ਜੀ, ਮੁਕੇਸ਼ ਜੀ ਔਰ ਮੰਗਲ ਜੀ ਤੇ ਰਮੇਸ਼ ਗਾਬਾ ਜੀ ਇੱਥੇ ਆਏ ਆ। ਇਹਨਾਂ ਨੇ ਸਾਂਝੇ ਤੌਰ ਤੇ ਕੰਮ ਕੀਤਾ ਸੀ, ਉਹਦੇ ਵਿੱਚ ਚਾਰ ਪੈਸੇ ਨਫਾ ਆਇਆ ਤੇ ਸੋਚ ਕੀਤੀ ਕਿ ਬਾਲਾ ਜੀ ਮਹਾਰਾਜ ਦੇ ਲੰਗਰ ਲਾਇਆ ਜਾਵੇ, ਪੁੰਨ ਦਾ ਕੰਮ ਹੁੰਦਾ। ਅੱਜ ਸਾਰਿਆਂ ਨੇ ਮਿਲ ਕੇ ਸਾਡੇ ਵੱਲੋਂ ਮੰਡੀ ਦੇ ਵਿੱਚ ਕੰਮ ਕਰਨ ਵਾਲੇ ਜੋ ਦਿਹਾੜੀਦਾਰ ਬੰਦੇ ਆ, ਇਹਨਾਂ ਨੇ ਸਾਰਿਆਂ ਨੇ ਮਿਲ ਕੇ ਲੰਗਰ ਲਾਇਆ ਹੈ। ਸਾਨੂੰ ਬੜੀ ਖੁਸ਼ੀ ਹੋ ਰਹੀ ਹੈ ਕਿ ਇਸੇ ਤਰ੍ਹਾਂ ਬਾਲਾ ਜੀ ਮਹਾਰਾਜ ਸਾਰਿਆਂ ਦੇ ਕਿਰਪਾ ਬਣਾਈ ਰੱਖਣ ਤੇ ਇਸੇ ਤਰ੍ਹਾਂ ਲੰਗਰ ਜਿਹੜਾ ਬਾਲਾ ਜੀ ਮਹਾਰਾਜ ਦਾ ਚੱਲਦਾ ਰਹੇ। ਜੈ ਸ਼੍ਰੀ ਬਾਲਾ ਜੀ। ਜੈ ਸ਼੍ਰੀ ਬਾਲਾ ਜੀ।
ਜੈ ਸ਼੍ਰੀ ਰਾਮ। ਮੂੰਗੀ ਪਰਚੇਜ਼ ਗਰੁੱਪ ਨਵੀਂ ਦਾਣਾ ਮੰਡੀ ਤੋਂ ਸਾਡੇ ਭਰਾ ਇੱਥੇ ਆਏ ਆ, ਗਾਬਾ ਜੀ ਹੈ, ਉਹਨਾਂ ਦੇ ਨਾਲ ਉਹਨਾਂ ਦੇ ਸਾਥੀ ਹੈ, ਇਹਨਾਂ ਦਾ ਅਸੀਂ ਸਵਾਗਤ ਕਰਦੇ ਹਾਂ। ਬਾਲਾ ਜੀ ਦੇ ਦਰਸ਼ਨ ਕਰਕੇ ਇਹਨਾਂ ਨੇ ਅੱਜ ਦਾ ਲੰਗਰ ਲਵਾਇਆ ਹੈ ਤੇ ਮੈਂ ਆਸ ਕਰਦਾ ਵੀ, ਉਮੀਦ ਕਰਦਾ ਤੇ ਬੇਨਤੀ ਵੀ ਕਰਦਾ ਬਾਬੇ ਅੱਗੇ ਵੀ ਇਹਨਾਂ ਦੀ ਜੋ ਵੀ ਮਨੋਕਾਮਨਾ ਉਹ ਪੂਰੀ ਕਰੇ ਤੇ ਐਂ ਲੰਗਰ ਲਵਾਉਂਦੇ ਰਹਿਣ।
ਜੈ ਸ਼੍ਰੀ ਬਾਲਾ ਜੀ। ਢਿੰਗੜਾ ਜੀ ਅੱਜ ਨਵੀਂ ਮੰਡੀ ਤੋਂ ਜਿਹੜੇ ਮੂੰਗੀ ਪਰਚੇਜ ਉੱਥੇ ਕਰਦੇ ਰਹੇ ਆ, ਉਹਨਾਂ ਨੇ ਇੱਕ ਆਪਦਾ ਮਤਲਬ ਕਿ ਪਰਚੇਜ ਜਿਹੜੀ ਕੀਤੀ ਹੈ, ਉਹਦੇ ਵਾਸਤੇ ਇੱਕ ਦਸਵੰਧ ਕੱਢੀ ਸੀ। ਉਹਦਾ ਅੱਜ ਲੰਗਰ ਸਾਡੇ ਰਮੇਸ਼ ਗਾਬਾ ਜੀ, ਉਹਨਾਂ ਦੇ ਨਾਲ ਪੂਰੀ ਟੀਮ, ਤੁਸੀਂ ਦੇਖੋਗੇ ਗੋਗੀ ਜੀ ਹੈ, ਸਾਡੇ ਸ਼ਾਮ ਲਾਲ ਜੀ ਹੈ ਤੇ ਸਾਡੇ ਪੱਪੂ ਜੀ, ਸਾਡੇ ਮੁਕੇਸ਼ ਜੀ, ਸਾਡੇ ਮੰਗਲਾ ਜੀ ਤੇ ਉਹਨਾਂ ਦੇ ਬੇਟੇ, ਸਾਰਾ ਹੀ ਗਰੁੱਪ ਅੱਜ ਉੱਥੋਂ ਦੀ ਬਾਲਾ ਜੀ ਦੇ ਦਰਸ਼ਨ ਕਰਕੇ ਇਹਨਾਂ ਨੇ ਅੱਜ ਦਾਲ ਫੁਲਕੇ ਦਾ ਲੰਗਰ ਬਾਲਾ ਜੀ ਨੂੰ ਲਵਾਇਆ ਹੈ। ਸੋ ਬਾਲਾ ਜੀ ਦੇ ਅੱਗੇ ਆਹੀਓ ਅਰਦਾਸ ਹੈ, ਇਹਨਾਂ ਦੀ ਹਰ ਮਨੋਕਾਮਨਾ ਪੂਰਨ ਹੋਵੇ ਤੇ ਇਸੇ ਤਰ੍ਹਾਂ ਹੀ ਸਾਡਾ ਸਹਿਯੋਗ ਦਿੰਦੇ ਰਹਿਣ, ਕਿਉਂਕਿ ਰਮੇਸ਼ ਗਾਬਾ ਜੀ ਦਾ ਤੁਸੀਂ ਹਰ ਮੰਗਲਵਾਰ ਆਪਾਂ ਦੇਖਦੇ ਹੀ ਆ, ਇੱਥੇ ਆ ਕੇ ਬੜੇ ਸਹਿਯੋਗ ਵੀ ਕਰਦੇ ਆ ਤੇ ਆਪ ਸੇਵਾ ਵੀ ਕਰਦੇ ਆ। ਤੇ ਅਸੀਂ ਸ਼ਹਿਰ ਵਾਸੀਆਂ ਨੂੰ ਵੀ ਅਪੀਲ ਹੈ, ਜੇਕਰ ਕੋਈ ਮੈਰਿਜ ਐਨੀਵਰਸਰੀ ਹੈ ਜਾਂ ਕੋਈ ਬਰਥਡੇ ਵਗੈਰਾ ਤੁਸੀਂ ਕੋਈ ਸੈਲੀਬ੍ਰੇਟ ਕਰਨਾ ਹੈ, ਤੁਸੀਂ ਮੰਗਲਵਾਰ ਦੀ ਮੰਗਲਵਾਰ ਇੱਥੇ ਆ ਕੇ ਲੰਗਰ ਲੱਗਦਾ ਹੈ, ਤੁਸੀਂ ਇਹਦੇ ਵਿੱਚ ਆਪਦਾ ਯੋਗਦਾਨ ਪਾਓ, ਉਹਦੀ ਸੇਵਾ ਕਰੋ, ਉਹਦੇ ਵਰਗੀ ਕੋਈ ਸੇਵਾ ਨਹੀਂ। ਜੈ ਸ਼੍ਰੀ ਰਾਮ।
या किसी की कोई।